ਆਪਣਾ ਨਾਮ ਦਿਲਬਾਗ ਸਿੰਘ ਹੈ ਜੀ, ਪਿੰਡ ਸਿੰਘਪੁਰਾ ਜੀ ਆਪਣਾ।
ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਜੀ ਆਪਾਂ।
ਤੇ ਇਹ ਮਾਮਲਾ ਕੀ ਹੈ ਜੀ ਸਾਰਾ, ਜਿਹੜਾ ਟੈਂਕੀ ਤੇ ਆਪਣਾ ਇੱਕ ਚੜਿਆ ਆਪਣਾ ਅਕਾਲੀ ਸਾਬਕਾ ਸਰਪੰਚ?
ਇਹ ਮਾਮਲਾ ਜੀ, ਇਹ ਜਾਣਬੁੱਝ ਕੇ ਟੈਂਕੀ ਤੇ ਚੜਿਆ, ਮਸਲਾ ਤੇ ਕੋਈ ਨਹੀਂ ਜੀ। ਪਿਛਲੇ ਸਾਲ ਵੀ ਪਿੰਡ ਦੀ ਸਹਿਮਤੀ ਦੇ ਨਾਲ ਇਹਨੇ ਜ਼ਮੀਨ ਵਾਹੀ ਸੀ ਜੀ, ਤੇ ਐਤਕੀ ਇਹ ਬਿਨਾਂ ਮਤਲਬ ਕਿ ਕੋਈ ਪਰਚੀ ਕਟਾਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਟੈਂਕੀ ਤੇ ਜਾ ਕੇ ਚੜ ਗਿਆ ਵੀ ਆਂਦਾ ਮੈਂ ਫ੍ਰੀ ਪੈਲੀ ਵਾਹੁਣੀ ਹੈ। ਇਸੇ ਸਬੰਧ ਦੇ ਵਿੱਚ ਪ੍ਰਸ਼ਾਸਨ ਵੀ ਕੱਲ੍ਹ ਦਾ ਬੈਠਾ ਇੱਥੇ ਆਣ ਕੇ, ਪੰਚਾਇਤ ਵੱਲੋਂ ਵੀ ਪੂਰੀ ਸਹਿਮਤੀ ਹੈ ਵੀ ਆਵੇ, ਸਾਡੇ ਨਾਲ ਬਹਿ ਕੇ ਮੇਜ਼ ਤੇ ਗੱਲ ਕਰੇ। ਹੁਣ ਜਿੰਨੇ ਚਿਰ ਇਹ ਟੈਂਕੀ ਤੋਂ ਨਾ ਉਤਰੂਗਾ, ਓਨਾ ਚਿਰ ਇਹਦੇ ਨਾਲ ਗੱਲ ਕਿਸੇ ਨੇ ਕੀ ਕਰਨੀ ਹੈ? ਇਹ ਚਾਹੁੰਦਾ ਵੀ ਮੈਂ ਪੈਲੀ ਫ੍ਰੀ ਵਾਹਾਂ। ਹੁਣ ਜ਼ਮੀਨ ਤੇ ਸਰਕਾਰ ਦੀ ਹੈ ਤੇ ਜਾਂ ਪੰਚਾਇਤ ਦੀ ਹੈ, ਕੋਈ ਇੱਕ ਬੰਦਾ ਜਾਂ ਮੈਂ ਸਰਪੰਚ ਆ ਜਾਂ ਅਸੀਂ ਥੋੜਾ ਇਹਨੂੰ ਦੇ ਸਕਦੇ। ਇਹ ਜਿੰਨਾ ਚਿਰ ਬਵੇਗਾ ਨਾ, ਓਨਾ ਚਿਰ ਸਾਡੀ ਇਹਦੇ ਨਾਲ ਗੱਲ ਕੋਈ ਨਹੀਂ ਹੋਣੀ। ਹੁਣ ਮੰਨ ਲਓ ਇਹ ਟੈਂਕੀ ਤੋਂ ਡਿੱਗ ਕੇ ਮਰ ਗਿਆ, ਉਹਦੇ ਨਾਲ ਪ੍ਰਸ਼ਾਸਨ ਸਾਡਾ ਤੇ ਪ੍ਰਸ਼ਾਸਨ ਦਾ ਕੋਈ ਕਸੂਰ ਨਹੀਂ ਹੈਗਾ, ਨਾ ਪੰਚਾਇਤ ਦਾ ਹੀ ਕਸੂਰ ਹੈ। ਅਸੀਂ ਇਹਨੂੰ ਚਾਹੁੰਦੇ ਹਾਂ ਵੀ ਆਵੇ, ਸਾਡੇ ਨਾਲ ਬਹਿ ਕੇ ਗੱਲ ਕਰੇ। ਜਿਸ ਤਰ੍ਹਾਂ ਪੰਚਾਇਤ ਨੇ ਪਿਛਲੀ ਵਾਰ ਇਹਨੂੰ ਵਗਾਤੀ ਪੈਲੀ, ਸਾਡੇ ਨਾਲ ਬਹਿ ਕੇ ਗੱਲ ਕਰੇ ਤੇ ਪੈਲੀ ਵਾਲੇ। ਹੁਣ ਟੈਂਕੀ ਤੇ ਚੜਿਆ ਮਸਲੇ ਹੱਲ ਤੇ ਹੋਣੇ ਨਹੀਂ, ਛਾਲ ਮਾਰ ਦੂਗਾ, ਮਰ ਜੂ, ਆਪਦੀ ਜਾਨ ਗਵਾ ਲੂ, ਕਿਸੇ ਦਾ ਕੀ ਜਾਣਾ। ਇਹ ਸਾਡੇ ਨਾਲ ਬਵੇ, ਸਾਡੇ ਨਾਲ ਗੱਲ ਕਰੇ ਆਣ ਕੇ, ਤੇ ਪੰਚਾਇਤ ਵੀ ਪੂਰੀ ਤਿਆਰ ਆ, ਪ੍ਰਸ਼ਾਸਨ ਵੀ ਤਿਆਰ ਆ, ਤੇ ਗੱਲ ਮਸਲੇ ਦਾ ਹੱਲ ਗੱਲ ਕੀਤੇ ਹੋਣਾ ਜੀ।
ਕਰੋ ਪਿੰਡ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਸਰਜੀਤ ਸਿੰਘ ਮਾਨ, ਪਿੰਡ ਸਿੰਘਪੁਰਾ।
ਇਹ ਸਾਰਾ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਹੜੇ ਸਬੰਧ 'ਚ ਰੱਖੀ ਹੈ ਜੀ?
ਇਹ ਇੱਕ ਆਪੇ ਬਣਿਆ ਸਰਪੰਚ ਹੈ ਜੀ ਸੁਖਜੀਤ ਸਿੰਘ। ਇਹ ਨਾ ਤਾਂ ਜਿਹੜਾ ਇਹ ਦਾਅਵਾ ਕਰਦਾ ਹੈ ਮੀਡੀਆ ਦੇ ਵਿੱਚ, ਇਹ ਗਲਤ ਬਿਆਨਬਾਜ਼ੀ ਕਰ ਰਿਹਾ।
ਇਹ ਕਿਹੜੀ ਸਰਕਾਰ ਦੇ ਵਿੱਚ ਸਰਪੰਚ ਬਣੇ?
ਇਹ ਅਕਾਲੀ ਸਰਕਾਰ ਵੇਲੇ 2013 ਦੇ ਵਿੱਚ ਸਾਡਾ ਪਿੰਡ ਸਿੰਘਪੁਰਾ ਰਿਜ਼ਰਵ ਸੀ, ਐਸਸੀ ਰਿਜ਼ਰਵ ਸੀ। ਅੱਛਾ। ਜਿਹਦੇ ਵਿੱਚ ਬੀਬੀ ਰਾਜਵਿੰਦਰ ਕੌਰ, ਵਾਈਫ ਆਫ ਪਰਮਜੀਤ ਸਿੰਘ, ਉਹ ਸਰਪੰਚ ਬਣੀ। ਇਹ ਬਤੌਰ ਮੈਂਬਰ ਸੀ, ਹੋਰ ਪੰਚਾਇਤ ਇਹਨਾਂ ਦੀ ਨਾਮਜ਼ਦ ਕੀਤੀ ਗਈ। ਔਰ ਇਹ ਬਤੌਰ ਮੈਂਬਰ ਹੋਣ ਦੇ ਵੀ ਇਹਨੇ ਜੋ ਵੀ ਨਿੱਕਾ ਮੋਟਾ ਕੰਮ, ਕੋਈ ਸਧਾਰਨ ਕੰਮ ਪੰਚਾਇਤ ਦੀ ਪੈਲੀ ਵਿੱਚ ਕਰਾਇਆ, ਉਸ ਤੋਂ ਅਸੀਂ ਨਹੀਂ ਮੁੱਕਰਦੇ ਵੀ ਇਹਨੇ ਨਹੀਂ ਕਰਾਇਆ। ਪਰ ਜਿਹੜੇ ਲੱਖਾਂ ਦੀ ਇਹ ਗੱਲ ਕਹਿਣ ਡਿਆ, ਉਹ ਲੱਖਾਂ ਦਾ ਕੋਈ ਇਹੋ ਜਿਹਾ ਕੰਮ ਪੈਲੀ ਵਿੱਚ ਨਹੀਂ। ਪੈਲੀ ਆਬਾਦ ਸੀ, ਪੈਲੀ ਗਰਾਊਂਡ ਸੀ, ਪੈਲੀ ਦੇ ਵਿੱਚ ਪੱਧਰ ਪੈਲੀ ਸੀ। ਜਿਵੇਂ ਭਾਜੀ ਨੇ ਦੱਸਿਆ ਵੀ ਲੈਂਡ ਲੇਵਲਿੰਗ ਦੇ ਚਾਰ ਪੰਜ ਸਰਪੰਚਾਂ ਤੋਂ ਪਹਿਲਾਂ, ਅੱਜ ਤੋਂ 30-35 ਸਾਲ ਜਿਹੜੇ ਲਗਾਤਾਰ ਸਰਪੰਚ ਬਣਦੇ ਆਏ ਆ, ਉਹ ਉਹਨਾਂ ਨੂੰ ਵੀ ਗ੍ਰਾਂਟਾਂ ਆਉਂਦੀਆਂ ਰਹੀਆਂ। ਦਰਜਾ ਬਦਰਜਾ ਜਿਸ ਤਰ੍ਹਾਂ ਵੀ ਚਲੋ ਚੱਲਦਾ ਰਿਹਾ, ਉਹ ਵੀ ਇਹਦੇ ਉਹਨਾਂ ਵੀ ਕਰਾਈ ਹੈ, ਟਰੈਕਟਰ ਚੱਲਦੇ ਰਹੇ, ਅਸੀਂ ਵੇਂਹਦੇ ਰਹੇ। ਇਹਦਾ ਕੋਈ ਏਡਾ ਬਹੁਤਾ ਜ਼ਿਆਦਾ ਨਹੀਂ, ਮਾੜਾ ਮੋੜ ਮੈਂ ਅੱਗੇ ਕਿਹਾ ਥੋੜਾ ਬਹੁਤ ਕੀਤਾ ਇਹਨੇ। ਪਰ ਉਹਦੇ ਦੌਰਾਨ ਇਹਨੇ 5 ਸਾਲ ਪੈਲੀ ਵਾਹੀ ਹੈ। ਪਿਛਲੇ ਸਾਲ ਫੇਰ ਇਹਨੂੰ ਇਹ ਟੈਂਕੀ ਤੇ ਚੜਿਆ ਤੇ ਇਹਨੂੰ ਚਲੋ ਫੇਰ ਮੋਹਤਬਰਾਂ ਨੇ ਰਲ ਕੇ, ਨਵੀਂ ਪੰਚਾਇਤ ਨੇ, ਹੋਰ ਮੋਹਤਬਰ ਸਾਹਿਬ ਸਾਡੇ ਸਾਬਕਾ ਮੈਂਬਰ ਜਾਂ ਉਹਨਾਂ ਰਲ ਮਿਲ ਕੇ ਸਮਝੌਤਾ ਕਰਾਤਾ ਵੀ ਚੱਲ ਤੈਨੂੰ ਪੈਲੀ ਦੇ ਦਿੱਤੀ, ਉਹ ਦੇ ਦਿੱਤੀ। ਐਤਕੀ ਇਹਨੇ ਬਿਨਾਂ ਕਿਸੇ ਦੱਸੇ ਤੋਂ ਪੈਲੀ ਵਾਹੁਣ ਡਿਆ ਪਿਆ ਆਣ ਕੇ।
ਸਭ ਤੋਂ ਵੱਡਾ ਜੋ ਮੀਡੀਆ ਨੂੰ ਗੁੰਮਰਾਹ ਕਰ ਰਿਹਾ, ਸਾਡੀ ਬੇਨਤੀ ਆ ਸਾਰੇ ਪੱਤਰਕਾਰ ਸਾਹਿਬ ਜੋ ਵੀ ਇਹਨਾਂ ਦੀ ਇੰਟਰਵਿਊ ਕਰਦੇ ਆ, ਉਹ ਇਹ ਸਵਾਲ ਜ਼ਰੂਰ ਪੁੱਛਣ ਵੀ ਇਹ ਸਰਪੰਚ ਕਦੋਂ ਬਣਿਆ ਤੇ ਕੀ ਸਾਡਾ ਪੰਚਾਇਤੀ ਰਾਜ ਐਕਟ ਆ, ਉਹ ਇਸ ਗੱਲ ਦੀ ਇਜਾਜ਼ਤ ਦਿੰਦਾ ਹੈ ਕਿ ਕਿਤੇ ਕੋਈ ਥਰਡ ਪਰਸਨ ਐਸਸੀ ਲੇਡੀਜ਼ ਸਰਪੰਚ ਹੋਵੇ ਤੇ ਇੱਕ ਮੈਂਬਰ ਜਨਰਲ ਦੇ ਵਿੱਚੋਂ ਉੱਠ ਕੇ ਉਹ ਪੂਰੇ ਪੰਚਾਇਤ ਤੇ ਕਬਜ਼ਾ ਕਰ ਲੇ, ਪੂਰੀ ਪੰਚਾਇਤ ਦੀ ਪੈਲੀ 5 ਸਾਲ ਵਾਹਵੇ, ਕੋਈ ਪਰਚੀ ਨਹੀਂ ਕੱਟੀ ਜਾਂਦੀ ਰਹੀ, ਕੋਈ ਅਨਾਉਂਸਮੈਂਟ ਨਹੀਂ ਹੁੰਦੀ ਰਹੀ, ਕੋਈ ਬੋਲੀ ਨਹੀਂ ਹੁੰਦੀ ਰਹੀ। ਆਪੇ ਹੀ ਸਾਰਾ ਕੁਝ ਬਣ ਕੇ ਤੇ ਹੁਣ ਜੋ ਵੀ ਦਾਅਵੇ ਕਰੀ ਜਾਂਦਾ ਬਿਲਕੁਲ ਬੇਬੁਨਿਆਦ ਆ, ਝੂਠੇ ਆ। ਹੁਣ ਫੇਰ ਐਤਕੀ ਕੱਲ੍ਹ ਦਾ ਇਹ ਟੈਂਕੀ ਦੇ ਉੱਤੇ ਚੜ੍ਹਿਆ ਆ ਔਰ ਪੰਚਾਇਤ ਨੂੰ ਧਮਕੀਆਂ ਦੇਣ ਡਿਆ ਵੀ ਮੈਂ ਆਹ ਸੁਸਾਈਡ ਕਰ ਲੈਣੀ ਆ ਤੇ ਪੰਚਾਇਤ ਤੇ ਪੈ ਜਾਊਗਾ ਜਾਂ ਦੂਸਰਿਆਂ ਦੇ ਨਾਮ ਲੱਗ ਜਾਊ। ਇਸ ਤਰ੍ਹਾਂ ਦੀ ਕੋਈ ਪੰਚਾਇਤ ਦੀ ਮਨਸ਼ਾ ਨਹੀਂ, ਨਾ ਇਹਨੂੰ ਕਿਸੇ ਨੇ ਇਹ ਗੱਲ ਕਹੀ ਆ। ਹਾਂ, ਅਜੇ ਵੀ ਅਸੀਂ ਇਹਨੂੰ ਬੇਨਤੀ ਕਰਦੇ ਹਾਂ ਵੀਰ ਨੂੰ ਵੀ ਜੇ ਅਜੇ ਵੀ ਇਹ ਸਾਡੇ ਨਾਲ ਬਹਿ ਕੇ ਪੰਚਾਇਤ ਨਾਲ ਟੇਬਲ ਤੇ ਬਹਿ ਕੇ ਮਹਿਕਮਾ ਬੈਠੂਗਾ ਪ੍ਰਸ਼ਾਸਨ ਦੇ ਨਾਲ, ਅਸੀਂ ਸਹਿਮਤ ਹਾਂ ਇਸ ਗੱਲ ਨਾਲ ਵੀ ਫੇਰ ਵੀ ਬਹਿ ਕੇ ਜੋ ਵੀ ਇਹਦਾ ਮਸਲੇ ਦਾ ਹੱਲ ਨਿਕਲਦਾ, ਕਿਉਂਕਿ ਇਹ ਟੈਂਕੀ ਤੇ ਚੜ੍ਹਨਾ ਜਾਂ ਮੌਤ ਸੁਸਾਈਡ ਕਰ ਲੈਣੀ ਉਹ ਮਸਲੇ ਦਾ ਹੱਲ ਨਹੀਂ। ਪਿੱਛੇ ਜੋ ਹੋਇਆ ਅਸੀਂ ਇਹਨੂੰ ਵੀਰ ਨੂੰ ਫੇਰ ਬੇਨਤੀ ਕਰਦੇ ਹਾਂ ਪੂਰੀ ਪੰਚਾਇਤ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਐਮਐਲਏ ਸਾਹਿਬ ਵੱਲੋਂ ਵੀ ਕਿਸੇ ਨੂੰ ਐਵੇਂ ਦੋਸ਼ੀ ਕਰਾਰ ਨਾ ਦੇਵੇ, ਨਾ ਮੀਡੀਆ ਨੂੰ ਗੁੰਮਰਾਹ ਕਰੇ, ਨਾ ਪ੍ਰਸ਼ਾਸਨ ਨੂੰ ਗੁੰਮਰਾਹ ਕਰੇ। ਤੇ ਸਾਡੀ ਬੇਨਤੀ ਹੈ ਕਿ ਉਹ ਟੈਂਕੀ ਤੋਂ ਥੱਲੇ ਆ ਕੇ ਸਾਡੇ ਨਾਲ ਬਵੇ, ਜੋ ਗੱਲਬਾਤ ਦਾ ਸਿੱਟਾ ਨਿਕਲੂਗਾ ਉਹ ਬਹਿ ਕੇ ਮਸਲੇ ਦਾ ਹੱਲ ਕਰੇ। ਮੈਂ ਸਮੂਹ ਪੱਤਰਕਾਰ ਵੀਰਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ ਜੀ, ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਸਿੰਘਪੁਰਾ ਜੀ।
ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਕਿਹੜੇ ਸਬੰਧ 'ਚ ਰੱਖੀ ਹੈ?
ਅਸੀਂ ਅੱਜ ਸੁਖਜੀਤ ਸਿੰਘ ਜਿਹੜਾ ਆਪਣੇ ਚੜ੍ਹਿਆ ਟੈਂਕੀ ਤੇ, ਇਹਦੇ ਬਾਰੇ ਤੁਹਾਨੂੰ ਗੱਲ ਕਰਨੀ ਚਾਹੁੰਦੇ।
ਇਹ ਕੀ ਮਾਮਲਾ ਕੀ ਹੈ ਸਾਰਾ ਜੀ ਇਹ?
ਟੈਂਕੀ ਤੇ ਜਾਣ ਬੁੱਝ ਕੇ ਚੜ੍ਹਿਆ ਜੀ। ਸਾਡਾ ਪਿੰਡ ਦੇ ਨਾਲ ਇਹਦਾ ਕੋਈ ਤਅੱਲੁਕਾਤ ਨਹੀਂ ਗਾ। ਜੋ ਪੈਲੀ ਆ, ਪੈਲੀ ਪਹਿਲਾਂ ਦੀ ਮਤਲਬ ਇੱਥੇ ਬਣੀ ਵੀ ਸੀਗੀ ਤੇ ਬਣਾਈ ਵੀ ਸੀ। ਤਿੰਨਾਂ ਚੌਂ ਸਰਪੰਚਾਂ ਨੂੰ ਮਤਲਬ ਇੱਥੇ ਪੈਸੇ ਆਏ ਇਹਦੀ ਗ੍ਰਾਂਟ ਦੇ। ਉਹ ਕੁਛ ਪੈਲੀਆਂ ਉਹਨਾਂ ਨੇ ਪੱਧਰ ਕੀਤੀਆਂ ਸੀ, ਕੁਛ ਰਹਿੰਦੀ ਖੂੰਹਦੀ ਇਹਨੇ ਪੱਧਰ ਕੀਤੀ ਸੀ। ਤੇ ਉਹਦੇ ਨਾਲ 3-4 ਸਾਲ ਇਹਨੇ ਆਪਣੀ ਪੈਲੀ ਖਾ ਲਈ, ਖੱਟੀ ਖਾ ਲਈ ਆ। ਹੁਣ ਪਿਛਲੀ ਵਾਰ ਐਰਕਾਂ ਵੀ, ਪਿਛਲੀ ਵਾਰ ਵੀ ਇਸ ਤਰ੍ਹਾਂ ਹੀ ਟੈਂਕੀ ਤੇ ਚੜ੍ਹਿਆ ਸੀ ਤੇ ਇਹਨੂੰ ਆਹ ਰੋਕਿਆ ਸੀਗਾ ਤੇ ਉਤਰ ਕੇ ਤੇ ਇਹਨੂੰ ਆਖਿਆ ਵੀ ਬਹਿ ਗਿਆ ਸਾਡੇ ਨਾਲ ਗੱਲਬਾਤ ਕਰ ਲਾ ਤੇ ਤੈਨੂੰ ਅਸੀਂ ਪੈਲੀ ਦੇ ਦਿੰਦੇ ਹਾਂ।
ਤੇ ਉਦੋਂ ਬਾਅਦ ਕੋਈ ਗੱਲਬਾਤ ਹੋਈ ਸੀ ਤੁਹਾਡੇ ਨਾਲ ਜਦੋਂ?
ਕੀਤੋ ਜੀ?
ਜਦੋਂ ਤੁਸੀਂ ਕਿਹਾ ਵੀ ਸਾਡੇ ਨਾਲ ਗੱਲਬਾਤ ਕਰ ਲਓ, ਪਿਛਲੀ ਵਾਰ ਟੈਂਕੀ ਤੇ ਚੜ੍ਹਿਆ ਸੀ, ਤੁਹਾਡੇ ਨਾਲ ਗੱਲਬਾਤ ਹੋਈ ਸੀ?
ਹਾਂਜੀ।
ਕੀ ਗੱਲਬਾਤ ਹੋਈ?
ਇਹਨੂੰ ਇਹੋ ਹੀ ਆਖਿਆ ਸੀ ਵੀ ਪੈਲੀ ਇਹਨੂੰ ਹਾਂ ਇਕੱਠਿਆਂ ਹੋ ਕੇ ਸਾਰਿਆਂ ਨੇ ਪੈਲੀ ਨੂੰ ਵਾਹਤੀ।
ਅੱਛਾ।
ਅਸੀਂ ਤੇ ਸ਼ਰਾਫਤ ਨਾਲ ਵਾਹਤੀ ਪੈਸੇ ਪੰਚਾਇਤ ਨੇ।
ਅੱਛਾ ਜੀ।
ਤੇ ਗਾਂਹ ਹੁਣ ਇਹ ਮਾਲਕ ਬਣ ਕੇ ਬਹਿ ਗਿਆ। ਹੁਣ ਆਂਹਦਾ ਮੈਂ ਪੈਲੀ ਛੱਡਣੀ ਨਹੀਂ, ਨਾ ਮੈਂ ਪੈਸੇ ਦੇਣੇ ਆ, ਨਾ ਮੈਂ ਕਰਨੇ ਆ, ਮੈਂ ਤੇ ਇਹ ਤੇ ਕਬਜ਼ਾ ਹੀ ਕਰਨਾ।
ਇਹ ਪੈਲੀ ਕਿੰਨੀ ਹੈ ਸਾਰੀ?
ਇਹ ਪੈਲੀ ਕੋਈ 20-22 ਕਿੱਲੇ ਹੈ।
ਅੱਛਾ, ਤੇ ਇਹ ਜਿਹੜੀ ਪੈਲੀ ਦਾ ਮਤਲਬ ਹੁਣ ਜਿਹੜੀ ਇਹ ਪਹਿਲਾਂ ਵੀ ਇਹ ਬੋਲੀ ਹੁੰਦੀ ਰਹੀ ਪੋਲੀ ਦੀ, ਪੈਲੀ ਦੀ ਜਦੋਂ?
ਪਹਿਲਾਂ ਜੀ ਕਦੋਂ?
ਜਦੋਂ 13 ਦੇ ਵਿੱਚ ਅਕਾਲੀ ਸਰਕਾਰ ਸੀ, ਜਦੋਂ ਸਰਪੰਚ ਸੀਗੇ, ਇਹ ਸਰਪੰਚ ਸੀ ਜਾਂ ਕੌਣ ਸਰਪੰਚ ਸੀ?
ਇਹ ਸਰਪੰਚ ਤੇ ਹੈ ਹੀ ਨਹੀਂ ਜੀ।
ਅੱਛਾ ਜੀ।
ਹਾਂ।
ਤੇ ਉਦੋਂ ਵਗੈਰਾ ਚਲੋ ਜੋ ਵੀ ਬੋਲੀ ਹੁੰਦੀ ਰਹੀ।
ਉਦੋਂ ਸ਼ਡਿਊਲ ਕਾਸਟ ਸੀਗੀ ਇੱਥੇ ਸਰਪੰਚ ਦੀ।
ਤੇ ਪਿੰਡ ਦੇ ਵਿੱਚ ਬੋਲੀ ਨਹੀਂ ਹੋਈ ਕੋਈ ਇਸ ਤੇ ਹੁਣ ਜਿਹੜੀ ਤੁਸੀਂ ਬੋਲੀ ਕਰਾਈ, ਇਹਦੇ ਵਿੱਚ ਤੁਸੀਂ ਅਨਾਊਂਸਮੈਂਟ ਕਰਵਾਈ ਸੀ?
ਪਿੰਡ ਦੀ ਸਾਨੂੰ ਨਹੀਂ ਪਤਾ। ਅਸੀਂ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਈ ਹੈ ਤੇ ਬਕਾਇਦਾ ਉੱਥੇ ਬਹਿ ਕੇ ਸਾਰੀ ਵੀਡੀਓ ਹੋਈ ਆ, ਸਾਰੀ ਸਾਡੇ ਕੋਲ ਰਿਕਾਰਡ ਹੈ।
ਅੱਛਾ, ਇਹ ਪੈਲੀ ਹੁਣ ਸਾਰੀ ਠੇਕੇ ਚੜ੍ਹ ਚੁੱਕੀ ਹੈ?
ਇਹ ਪੈਲੀ ਠੇਕੇ ਤੇ ਚੜ੍ਹ ਚੁੱਕੀ ਹੈ, ਪਰਚੀਆਂ ਸਾਰੀਆਂ ਨੇ ਕੱਟੀਆਂ।
ਤੇ ਹੁਣ ਇਹ ਕੀ ਕਹਿੰਦਾ, ਇਹ ਮਤਲਬ ਇਹਦਾ ਕੀ ਕਹਿਣਾ ਜੀ ਹੁਣ ਸੁਖਦੀਪ?
ਇਹਦਾ ਕਹਿਣਾ ਆਂਦਾ ਵੀ ਮੈਂ ਕਬਜ਼ਾ ਇੱਥੇ ਕਰਨਾ ਪੈਲੀ ਤੇ ਮੈਂ ਨਹੀਂ ਵਾਹੁਣ ਦੇਣੀ।
ਇਹ ਤੁਸੀਂ ਜਦੋਂ ਬੋਲੀ ਹੋਈ, ਇਹ ਬੋਲੀ ਦੇ ਵਿੱਚ ਆਇਆ ਸੀਗਾ?
ਨਹੀਂ, ਬੋਲੀ ਨਹੀਂ।
ਅੱਛਾ, ਇਹ ਬੋਲੀ ਦੇਖ ਨਹੀਂ, ਵੈਸੇ ਹੀ ਕਬਜ਼ਾ ਕਰ।
ਵੈਸੇ ਆਂਦਾ ਮੈਂ ਮੇਰੀ ਮਾਲਕੀ ਮੈਂ ਬਣਾਈ ਹੈ, ਮੇਰੀ ਮਾਲਕੀ ਆ।
ਅੱਛਾ, ਤੇ ਹੁਣ ਕੀ ਕਹਿਣਾ ਚਾਹੋਗੇ ਤੁਸੀਂ ਜੋ ਵੀ ਉਹ ਟੈਂਚੀ ਦੇ ਉੱਪਰ ਚੜ੍ਹਿਆ ਵਾ, ਦੱਸੋ ਕੀ ਮੈਸੇਜ?
ਅਸੀਂ ਤੇ ਉਹਨੂੰ ਇਹ ਵੀ ਸੁਝਾਅ ਦੇਣ ਡਏ ਵੀ ਤੂੰ ਆਪ ਪਰੇ ਪੰਚਾਇਤ ਚ ਆ ਜਾ, ਸਾਡੇ ਨਾਲ ਬਹਿ ਕੇ ਗੱਲ ਕਰ ਲੈ, ਜੇ ਕੋਈ ਨਹੀਂ ਕੀ ਹੈਗਾ ਤੇ ਆਪਾਂ ਬਹਿ ਕੇ ਆਪਾਂ ਗੱਲ ਨਿਬੇੜ ਲੈਂਦੇ ਹਾਂ। ਉਹ ਇਸ ਨੇ ਵੀ ਨਹੀਂ ਆਉਂਦਾ, ਉਹ ਆਂਦਾ ਮੈਨੂੰ ਲੋੜ ਹੀ ਕੋਈ ਨਹੀਂ, ਮੈਂ ਖੇਤਰ ਹੀ ਮੈਂ ਵਾਹੁਣੀ ਆ, ਨਾ ਮੈਂ ਕਿਸੇ ਨੂੰ ਦੇਣਾ ਕਬਜ਼ਾ ਦੇਣਾ, ਨਾ ਮੈਂ ਕਿਸੇ ਨੂੰ ਪੈਲੀ ਵਾਹੁਣ ਦੇਣੀ।
ਮਤਲਬ ਕੋਈ ਮਾਮਲਾ ਨਹੀਂ ਕੋਈ ਦੇਣਾ ਵੀ ਜੋ ਵੀ?
ਨਾ।
ਕੋਈ ਬੋਲੀ ਨਹੀਂ ਦੇਣੀ?
ਨਹੀਂ।
ਵੈਸੇ ਵਾਹੁਣੀ ਹੈ।
ਵੈਸੇ ਵਾਹੁਣੀ ਆਂਦਾ, ਮੈਂ ਉਸੇ ਦੀ ਕੰਮ ਹੀ ਵਾਹੁਣੀ ਜਿਹੜੀ ਮੈਂ ਪੱਧਰ ਕੀਤੀ। ਤੇ ਪੱਧਰ ਕਰਨ ਦਾ ਇਹਦਾ ਹੱਕ ਹੀ ਨਹੀਂ। ਕਿਸੇ ਪੰਚਾਇਤ ਦੀ ਪੈਲੀ ਵੀ ਪਈ ਵੀ ਆ ਤੇ ਕਿਸੇ ਦਾ ਹੱਕ ਥੋੜ੍ਹਾ ਉਹਨੂੰ ਪੈਲੀ ਨੂੰ ਪੱਧਰ ਕਰੇ।
ਹਾਂਜੀ ਸਰ, ਜਿਹੜੇ ਸਿੰਘਪੁਰੇ ਤੋਂ ਜਿਹੜੇ ਸਾਬਕਾ ਸਰਪੰਚ ਆ, ਕਹਿੰਦੇ ਵੀ ਟੈਂਕੀ ਤੇ ਚੜ੍ਹੇ, ਕੋਈ ਮਸਲਾ ਹੱਲ ਹੋਇਆ ਅੱਜ ਉਹਨਾਂ ਦਾ?
ਇਹਨਾਂ ਦਾ ਜੀ ਕੋਈ ਜ਼ਮੀਨ ਦਾ ਇੱਥੋਂ ਦਾ ਮਸਲਾ ਵਾ ਕੋਈ। ਇਹ ਪਹਿਲਾਂ ਜਦੋਂ ਅਕਾਲੀ ਦਲ ਵੇਲੇ ਇਹ ਵਾਹੁੰਦੇ ਰਹੇ ਸੀ, ਜ਼ਮੀਨ ਪੰਚਾਇਤ ਦੀ ਸੀਗੀ। ਪਰ ਹੁਣ ਕੱਲ੍ਹ ਹੀ ਮੈਂ ਇੱਥੋਂ ਹੋ ਕੇ ਗਿਆ ਸੀਗਾ ਔਰ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਨੀਚੇ ਆ ਜਾਓ, ਆਪਾਂ ਤੁਹਾਡੇ ਪਿੰਡ ਵਾਸੀ ਸਾਰੇ ਖੜ੍ਹੇ ਆ ਔਰ ਪੰਚਾਇਤ ਵੀ ਮੈਂ ਸੱਦ ਲਈ ਸੀਗੀ ਕੱਲ੍ਹ ਵੀ। ਔਰ ਪਿੰਡ ਵਾਲਿਆਂ ਨੇ ਚਲੋ ਜੋ ਕਿਹਾ ਮੈਂ ਉਹਨਾਂ ਦਾ ਰਿਟਨ ਦੇ 'ਚ ਲੈ ਗਿਆ ਸੀਗਾ। ਤੇ ਅੱਜ ਵੀ ਅਸੀਂ ਇੱਥੇ ਖੜ੍ਹੇ ਆ ਜੀ, ਸਾਰਾ ਪਿੰਡ ਖੜ੍ਹਾ ਵਾ। ਤੇ ਪਿੰਡ ਵਾਲਿਆਂ ਨੂੰ ਮੈਂ ਕਿਹਾ ਕਿ ਆਪਣੇ ਆਪ ਬੈਠ ਕੇ ਤੁਸੀਂ ਆਪਣੀ ਇਹਦੀ ਗੱਲ ਸੁਣੋ।
ਤੁਹਾਡੀ ਅੱਜ ਗੱਲ ਹੋਈ ਹੈ ਨਾ?
ਹਾਂਜੀ, ਗੱਲ ਹੋਈ ਹੈ ਮੇਰੀ। ਅੱਛਾ। ਤੇ ਮੈਂ ਤਾਂ ਹੀ ਉਹਨਾਂ ਪੰਚਾਇਤ ਨੂੰ ਕਿਹਾ ਵੀ ਇਹਦੀ ਗੱਲ ਵਿਚਾਰੋ ਔਰ ਆਪਣਾ ਫੈਸਲਾ।
ਪਿੰਡ ਵਾਲਿਆਂ ਨੇ ਕੀ ਲਿਖ ਕੇ ਦਿੱਤਾ ਗਿਆ ਤੁਹਾਨੂੰ?
ਪਿੰਡ ਵਾਲਿਆਂ ਨੇ ਇਹ ਲਿਖਿਆ ਕਿ ਸਾਡੀ ਜਿਹੜੀ ਬੋਲੀ ਆ ਉਹ ਠੀਕ ਨਹੀਂ ਹੋਈ ਜੀ, ਠੀਕ ਤਰੀਕੇ ਨਾਲ ਨਹੀਂ ਹੋਈ, ਜਾਂ ਜਿਹੜੀਆਂ ਫਾਰਮੈਲਿਟੀਜ਼ ਹੈਗੀਆਂ ਉਹ ਨਹੀਂ ਪੂਰੀਆਂ ਹੋਈਆਂ। ਜਦ ਕਿ ਪੰਚਾਇਤ ਨੇ ਮੈਨੂੰ ਆਪਣਾ ਵੀਡੀਓਜ਼ ਵੀ ਦਿੱਤੀਆਂ ਹੋਈਆਂ ਵਾ, ਬੁਨਿਆਦੀ ਦੀ ਵੀਡੀਓਜ਼, ਬੋਲੀ ਕਰਾਉਂਦਿਆਂ ਦੀ ਵੀਡੀਓ, ਹੈ ਨਾ ਜੀ, ਮਤਾ ਵੀ ਮੇਰੇ ਕੋਲ ਦਿਖਾਤਾ ਉਹਨਾਂ ਨੇ ਮੈਨੂੰ। ਮੈਂ ਉੱਚ ਅਧਿਕਾਰੀਆਂ ਨੂੰ ਵੀ ਲਿਖਿਆ ਹੋਇਆ ਵਾ ਇਸ ਬਾਰੇ ਕਿ ਮੈਂ ਆਹ ਚੀਜ਼ਾਂ ਸਾਰੀਆਂ ਆਪ ਜੀ ਨੂੰ ਫਾਰਵਰਡ ਕਰ ਰਿਹਾ।
ਸਰ, ਇਹ ਜਿਹੜੀ ਬੋਲੀ ਦੁਬਾਰਾ ਕਰਾਈ ਜਾ ਸਕਦੀ ਹੈ?
ਇਹ ਬੋਲੀ ਦੇਖੋ, ਜੇ ਪੰਚਾਇਤ ਨੇ ਬੋਲੀ ਕਰਾਤੀ ਆ ਤੇ ਪੰਚਾਇਤ ਨੇ ਡਿਸੀਜਨ ਲੈਣਾ ਕਿ ਅਸੀਂ ਇਸ ਕੇਸ ਨੂੰ, ਇੱਕ ਸੈਂਸਿਟਿਵ ਕੇਸ ਆ, ਇਸ ਨੂੰ ਅਸੀਂ ਆਪਾਂ ਕਿੱਦਾਂ ਲੈਣਾ ਵਾ, ਇਹ ਪੰਚਾਇਤ ਹੀ ਡਿਸਾਈਡ ਕਰੂਗੀ ਹੁਣ।
ਠੀਕ ਹੈ ਸਰ, thank you.